ਲਗਭਗ 3 ਮਹੀਨੇ ਪਹਿਲਾਂ ਜਦੋਂ ਇਸ ਮਹਿਮਨ ਨੂੰ ਯੁੱਧ ਦੇ ਵਿੱਚ ਤਬਦੀਲ ਕੀਤਾ ਯਾਨੀ ਇੱਕ ਆਖੰਤਮ ਲੜਾਈ ਤਬਦੀਲ ਕੀਤਾ ਔਰ ਉਸ ਸਮਾਂ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਮਹਮਾ ਉਹ ਬੈ ਸਮਝਦਾ ਯੁੱਧ ਦੇ ਲੈਵਲ ਤੇ ਸ਼ੁਰੂ ਹੋਈ ਵਾਰ ਦੇ ਲੈਵਲ ਤੇ ਸ਼ੁਰੂ ਹੋਈ ਔਰ ਅਸੀਂ ਐਂਟੀ ਡਰੋਨ ਸਿਸਟਮ ਪੰਜਾਬ ਪੁਲਿਸ ਦੇ ਬੇੜੇ ਸ਼ਾਮਲ ਕੀਤਾ ਔਰ ਪੰਜਾਬ ਦੇ ਅੰਦਰ ਬਾਰਡਰ ਦੇ ਉੱਤੇ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ ਲੈ ਕੇ ਆਉਣ ਦੇ ਲਈ ਉਹਦੀ ਅਸੀਂ ਗੱਲ

ਲਗਾਤਾਰ ਨਸ਼ਾ ਤਸਕਰਾਂ ਦੀ ਸਪੋਰਟ ਤੇ ਉੱਤਰ ਆਈਆਂ ਕਿਉਂਕਿ ਪਿਛਲੇ 25 ਸਾਲ ਪੰਜਾਬ ਦੇ ਅੰਦਰ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਕਾਂਗਰਸ ਪਾਰਟੀ ਇਹ ਦੋਨਾਂ ਪਾਰਟੀਆਂ ਦੀ ਸਰਕਾਰ ਜਿਹੜੀ ਆ ਪਿਛਲੇ 25 ਤੋਂ ਲੈ ਕੇ 30 ਸਾਲ 5 ਸਾਲ ਕਰਕੇ 5 ਸਾਲ ਕਰਕੇ ਪੰਜਾਬ ਚੋਂਦੀ ਰਹੀ ਔਰ ਇਨ ਬਿਟਵੀਨ 10 ਸਾਲ ਅਕਾਲੀ ਦਲ ਦੇ ਹਿੱਸੇ ਕੰਟੀਨਿਊ ਆਇਆ 2007 ਤੋਂ ਲੈ ਕੇ 17 ਤੱਕ ਔਰ ਪੰਜਾਬ 'ਚ ਨਸ਼ਿਆਂ ਦਾ ਹੜ ਬਗਾਇਆ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਡਿਜ਼ਾਈਨ ਬਣਾਇਆ ਗਿਆ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਬਜਾਏ ਉਹਨਾਂ ਦੇ ਹੱਥ ਵਿੱਚ ਟੀਕੇ ਫੜਾਏ ਗਏ ਉਹਨਾਂ ਦੇ ਹੱਥ ਵਿੱਚ ਚਿੱਟੇ ਦੀਆਂ ਥੈਲੀਆਂ ਫੜਾਜਾਂ ਗੀਆਂ ਉਹਨਾਂ ਦੇ ਜੇਬਾਂ ਦੇ ਅੰਦਰ ਨਸ਼ਾ ਸਪਲਾਈ ਕੀਤਾ ਗਿਆ ਇਹ ਰਿਕਾਰਡ ਜਿਹੜਾ ਉਹ ਅਕਾਲੀ ਦਲ ਨੇ ਪੰਜਾਬ 'ਚ ਬਣਾਇਆ ਇਹ ਪੰਜਾਬ ਜਾਣਦਾਗਾ ਪੰਜਾਬ ਦਾ ਬੱਚਾ ਬੱਚਾ ਜਾਣਦਾਗਾ ਜਿਹੜੀ ਪਾਰਟੀ ਪੰਥ ਦੀ ਬਚਾ ਦੇ ਲਈ ਪਾਰਟੀ ਬਣੀ ਸੀ ਕਿਸ ਸਮੇਂ ਅਕਾਲੀ ਦਲ ਦਾ ਇਤਿਹਾਸ ਜੇਕਰ ਆਪਾਂ ਅਕਾਲੀ ਦਲ ਦੀ ਗੱਲ ਕਰੀਏ 1920 ਤੋਂ ਲੈ ਕੇ ਇਤਿਹਾਸਿਕ ਗੱਲ ਕਰੀਏ ਤਾਂ ਪੰਜਾਬ ਦਾ ਇਤਿਹਾਸ ਇਸ ਵਿੱਚ ਆ ਗਿਆਗਾ ਕਿ ਅਕਾਲੀ ਦਲ ਪੰਥ ਨੂੰ ਬਚਾਉਣ ਦੇ ਲਈ ਗੁਰਦੁਆਰਾ ਸਾਹਿਬ ਨੂੰ ਬਚਾਉਣ ਦੇ ਲਈ ਪੰਥਕ ਮਰਿਆਦਾ ਨੂੰ ਬਚਾਉਣ ਦੇ ਲਈ ਸਿੱਖੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਸ ਪਾਰਟੀ ਦਾ ਗਠਨ ਹੋਇਆ ਪਰ ਲੇਕਿਨ ਭਰਾਵੋ ਜਦੋਂ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ ਜਦੋਂ ਕਾਲੀ ਦਲ ਦੇ ਉੱਪਰ ਪ੍ਰਕਾਸ਼ ਸਿੰਘ ਬਾਦਲ ਐਂਡ ਪ੍ਰਾਈਵੇਟ ਕੰਪਨੀ ਦਾ ਕਬਜ਼ਾ ਹੋ ਗਿਆ ਉਹ ਇਸ ਦੁਨੀਆ ਤੋਂ ਚਲੇ ਗਏ ਹੁਣ ਉਹਦੇ ਸੁਪੁੱਤਰ ਸਖਵੀਰ ਸਿੰਘ ਬਾਦਲ ਦਾ ਕਬਜ਼ਾ ਹੋ ਗਿਆ ਤਾਂ ਉਸ ਸਰੇ ਤੋਂ ਲੈ ਕੇ ਪੰਜਾਬ ਦੇ ਹਰ ਇੱਕ ਬੱਚੇ ਨੂੰ ਪੰਜਾਬ ਦੀ ਹਰ ਇੱਕ ਔਰਤ ਨੂੰ ਹਰ ਇੱਕ ਨੌਜਵਾਨ ਨੂੰ ਹਰ ਇੱਕ ਮੈਂਬਰ ਜਿਹੜਾ ਉਹਨਾਂ ਨੇ ਸੋਚਿਆ ਕਿ ਆਪਾਂ ਨਸ਼ੇ ਦਾ ਇਹਨੂੰ ਐਡਿਕਟ ਬਣਾ ਦਈਏ ਇਹਨੂੰ ਨਸ਼ੇੜੀ ਬਣਾ ਦਈਏ ਔਰ ਨਸ਼ਿਆਂ ਚੋਂ ਪੈਸੇ ਲੱਭੀਏ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡੀਏ ਔਰ ਫਿਰ ਪੈਸੇ ਇਕੱਠੇ ਕਰਕੇ ਆਪਣੇ ਹੋਟਲ ਬਣਾਈਏ ਆਪਣੇ ਟਰਾਂਸਪੋਰਟ ਬਣਾਈਏ ਆਪਣੇ ਫੋਰਨ ਦੇ ਅੰਦਰ ਪੈਸੇ ਡਿਸਟ ਕਰੀਏ ਆਪਣੀਆਂ ਆਉਣ ਵਾਲੀਆਂ 15 ਪੀੜ੍ਹੀਆਂ ਦਾ ਪੈਸਾ ਇਕੱਠਾ ਕਰਕੇ ਜਾਈਏ ਇਸ ਤਰ੍ਹਾਂ ਦੀ ਮਹਿਮ ਜਿਹੜੀ ਆ ਅਕਾਲੀ ਦਲ ਨੇ 2007 ਤੋਂ ਲੈ ਕੇ 17 ਤੱਕ ਚਲਾਈ پورا پنجاب پورا پنجاب اس گل کا گواہ اور سزا بھی دیکھا نے کالی دل سزا بھی دیکھ پہلی بار کالی دلار جی ستارہ کی گل کرا اٹھارہ سیٹان سے سمٹا تھا اٹھارہ سیٹا تاج اور جدو بائی کی گل آئی جد دیکھا کہ کانگریس پارٹی نے نشے کے خلاف کوئی بھی کام نہیں کیا تو اس سمیں پھر ایک بار پنجاب دے نے کالی دل کو سزا دیتی ਸਿਰਫ ਤੇ ਸਿਰਫ 10 ਸੀਟਾਂ ਦੇ ਸਿੰਮਟ ਗਿਆ ਸਿਰਫ ਤੇ ਸਿਰਫ ਅਕਾਲੀ ਦਲ ਤੇ 10 ਸੀਟਾਂ ਦੇ ਸਿੰਮਟ ਗਿਆ ਪੰਜਾਬ ਦੀ ਵਿਧਾਨ ਸਭਾ ਚ ਕਿਉਂ ਸਿੰਮਟਿਆ ਇਹ ਪੰਜਾਬ ਦੇ ਲੋਕਾਂ ਨੇ ਆਪਣੀ ਬੋਟ ਦੀ ਤਾਕਤ ਦੇ ਨਾਲ ਅਕਾਲੀ ਦਲ ਨੂੰ ਸਬਕ ਸਖਾਇਆ ਪਰ ਆਵੋ ਥੋੜੇ ਦਿਨ ਪਹਿਲਾਂ ਜਦੋਂ ਸੁਖਬੀਰ ਸਿੰਘ ਬਾਦਲ ਜੀ ਦੇ ਸਤਕਾਰਯੋਗ ਸ਼ਾਲਾ ਸਾਹਿਬ ਵਿਕਰਮਜੀਤ ਮਲਟੀਡੀਆਂ ਜੀ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਪੰਜਾਬ ਦੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਔਰ ਉਸ ਸਮੇਂ ਤੋਂ ਪਰਿਵਾਰ ਬਚਾਓ ਮਹਿੰਮ ਜਿਹੜੀ ਆ ਉਹ ਕਾਲੀ ਦਲ ਨੇ ਸ਼ੁਰੂ ਕੀਤੀ ਸੀ ਗੈਰੀ ਗੱਲ ਸ਼ੁਰੂ ਹੋਈ ਤੇ ਕਾਲੀ ਦਲ ਦੀ ਕਿਥੋਂ ਸਭੀਚ ਪੰਥ ਬਚਾਓ ਮਹਿੰਮ ਜਦੋਂ ਕਾਲੀ ਦਲ ਬਣਿਆ ਤਾਂ ਉਹਦਾ ਮਹਿੰਮ ਸ਼ੁਰੂ ਹੋਈ ਪੰਥ ਬਚਾਓ ਗੁਰਦੁਆਰਾ ਸਾਹਿਬ ਬਚਾਓ ਸਿੱਖੀ ਨੂੰ ਅੱਗੇ ਲੈ ਕੇ ਜਾਓ ਤਾਂ ਅੱਜ 20 25 ਦੇ ਅੰਦਰ 2025 ਦੇ ਅੰਦਰ ਠੀਕ 100 ਸਾਲ ਬਾਅਦ ਅੱਜ ਕਾਲੀ ਦਲ ਜਿਹੜਾ ਉਹ ਪਰਿਵਾਰ ਬਚਾਓ ਮਹਿੰਮ ਚ ਲੱਗ ਗਿਆ ਅੱਜ ਜੋ ਇੱਕ ਪਰਿਵਾਰ ਨੂੰ ਬਚਾਉਣ ਦੇ ਅੰਦਰ ਆਪਣੇ ਸਾਲੇ ਨੂੰ ਬਚਾਉਣ ਦੇ ਅੰਦਰ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਅੰਦਰ ਨਸ਼ੇ ਦੇ ਸਦਾਗਰਾਂ ਨੂੰ ਬਚਾਉਣ ਦੇ ਵਹਿਮ ਦੇ ਅੰਦਰ ਅਕਾਲੀ ਦਾ ਲੱਗਿਆ ਅੱਜ ਜਦੋਂ ਅਦਾਲਤ ਦੇ ਅੰਦਰ ਅੱਜ ਜਦੋਂ ਅਦਾਲਤ ਦੇ ਅੰਦਰ ਬਿਕਰਮਦੀਨ ਬਜੀਠੀਏ ਨੂੰ ਪੇਸ਼ ਕਰਨਾਗਾ ਬਿਕਰਮਦੀਨ ਨੂੰ ਪੇਸ਼ ਕਰਨਾਗਾ ਔਰ ਉਸ ਸਮੇਂ ਜੱਜ ਦੇ ਉੱਤੇ ਉਸ ਸਮੇਂ ਜੁਡੀਸ਼ਰੀ ਨੂੰ ਥ੍ਰੈਟ ਕਿਵੇਂ ਕਰਨਾਗਾ ਉਸ ਸਮੇਂ ਧਮਕੀਆਂ ਕਿਵੇਂ ਦੇਣੀਆਂ ਨੇ ਜੱਜ ਨੂੰ ਉਸ ਰਾ ਜੁਡੀਸ਼ੀਅਲ ਸਿਸਟਮ ਨੂੰ ਕਿਵੇਂ ਧਮਕਾਉਣਾਗਾ ਔਰ ਉਸ ਵੇ ਕਿਵੇਂ ਪੰਜਾਬ ਪੁਲਿਸ ਨੂੰ ਧਮਕਾਉਣਾਗਾ ਕਿਵੇਂ ਕਾਨੂੰਨ ਦੇ ਸਾਹਮਣੇ ਤਾਲੀਵਾਨ ਦੇ ਰੂਪ ਚ ਪੜ ਕੇ ਖੜਨਾਗਾ ਅੱਜ ਇਹ ਕੰਮ ਅਕਾਲੀ ਦਲ ਪੰਜਾਬ ਚ ਕਰ ਰਿਹਾਗਾ ਜਦੋਂ ਕਾਨੂੰਨ ਦੀ ਪ੍ਰਕਿਰਿਆ ਸ਼ੁਰੂ ਹੋਈ ਆ ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਜਦੋਂ ਸਰਕਾਰ ਬਣੀ ਤਾਂ ਸਪਸ਼ਟ ਕੀਤਾ ਅਸੀਂ ਤਾਂ ਬਾਬਾ ਸਾਹਿਬ ਭੀਮrao ਅਮੇਡਕਰ ਜੀ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ ਇੱਕ ਫੋਟੋ ਉਹਨਾਂ ਦੀ ਲਾਈ ਇੱਕ ਫੋਟੋ ਸ਼ਹੀਦ ਆਜਮ ਭਗਤ ਸਿੰਘ ਦੀ ਲਾਈ ਜਿਨ੍ਹਾਂ ਨੇ ਆਜ਼ਾਦੀ ਦਿਵਾਈ ਜਿਸ ਵਿਅਕਤੀ ਨੇ ਸਾਨੂੰ ਆਜ਼ਾਦੀ ਦਿਵਾਈ ਇੱਕ ਫੋਟੋ ਪੰਜਾਬ ਦੇ ਅੰਦਰ ਉਹਦੀ ਲੱਗੀ ਇੱਕ ਫੋਟੋ ਉਹਦੀ ਲੱਗੀ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ ਪੰਜਾਬ ਦਾ ਸੰਵਿਧਾਨ ਬਣਾਇਆ ਪਰ ਲੇਕਿਨ ਅਕਾਲੀ ਦਲ ਨੇ ਅੱਜ ਤੱਕ ਹਿਸਟਰੀ ਆ ਕਦੇ ਸੰਵਿਧਾਨ 'ਚ ਵਿਸ਼ਵਾਸ ਪ੍ਰਗਟ ਨਹੀਂ ਕੀਤਾ ਅਸੀਂ ਸੰਵਿਧਾਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਕਾਰਵਾਈ ਕਰ ਰਹੇ ਨੇ ਅਦਾਲਤ ਦੇ ਅੰਦਰ ਪੇਸ਼ ਹੋਣਾਗਾ ਅਦਾਲਤ ਨੂੰ ਡਰਾਉਣ ਦੇ ਲਈ ਅਦਾਲਤ ਨੂੰ ਤੁਮਕਾਉਣ ਦੇ ਲਈ ਕਾਨੂੰਨ ਦੀ ਪ੍ਰਕਿਰਿਆ 'ਚ ਖਲਣ ਪਾਉਣ ਦੇ ਲਈ ਅੱਜ ਅਕਾਲੀ ਦਲ ਧਰਨੇ ਲਾ ਰਿਹਾ ਹੈ ਔਰ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਲਈ ਪਰਿਵਾਰ ਨੂੰ ਬਚਾਉਣ ਦੇ ਲਈ ਅੱਜ ਅਕਾਲੀ ਦਲ ਧਰਨੇ ਲਾ ਰਿਹਾ ਹੈਗਾ ਇਥੇ ਸਪਸ਼ਟ ਹੁੰਦਾ ਕਿ ਅੱਜ ਅਕਾਲੀ ਦਲ ਜਿਹੜਾ ਕਿਸੇ ਸਮੇਂ ਪੰਥ ਨੂੰ ਬਚਾਉਣ ਲਈ ਹੋਂਦ ਵਿੱਚ ਆਇਆ ਸੀ ਜੀਦੀ ਪਹਿਲੀ ਕਾਨਫਰੰਸ ਜਿਹਦਾ ਪਹਿਲਾ ਰਿਕਾਰਡ ਜਦੋਂ ਰਿਕਾਰਡ ਹੋਇਆ ਤਾਂ ਇਹ ਲਿਖਿਆ ਗਿਆ ਸੀ ਕਿ ਆਪਾਂ ਨੇ ਪੰਥ ਨੂੰ ਬਚਾਉਣਾਗਾ ਗੁਰਦੁਆਰਾ ਸਾਹਿਬ ਨੂੰ ਮਸੰਨਤ ਉਹ ਯਾਦ ਕਰਵਾਉਣਾਗਾ ਆਪਾਂ ਪੰਥਕ ਲਹਿਰ ਚਲਾਉਣੀ ਆ ਅੱਜ ਪੰਜਾਬ ਦੇ ਅੰਦਰ ਨਸ਼ਾ ਤਸਕਰ ਨੂੰ ਬਚਾਉਣ ਦੀ ਲਹਿਰ ਚਲਾ ਰਿਹਾਗਾ ਇਹ ਸਫਰ ਆ ਅਕਾਲੀ ਦਲ ਦਾ ਪੰਥ ਬਚਾਓ ਤੋਂ ਲੈ ਕੇ ਨਸ਼ਾ ਤਸਕਰ ਬਚਾਓ ਤੱਕ ਦੀ ਮਹਮ ਦਾ ਇਸ ਸਮੇਂ ਦੌਰਾਨ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਦੇ ਹਿੱਸੇ ਆਇਆ ਇਸ ਸਮੇਂ ਬਾ ਇਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ ਮਾਰਨਾ ਇਹਨਾਂ ਦੇ ਹਿੱਸੇ ਆਇਆ ਇਸ ਸਮੇਂ ਦੌਰਾਨ ਜੋ ਲੋਕ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਮ ਮਗਰਸੀ ਉਹਨਾਂ ਨੂੰ ਗੋਲੀਆਂ ਨਾਲ ਮਾਰ ਕੇ ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ ਇਹ ਜਿਹੜਾ ਕੰਮ ਆ ਕਾ ਲ ਦੇ ਹਿੱਸੇ ਆਇਆ ਅੱਜ ਉਸੇ ਪ੍ਰਕਿਰਿਆ ਦੇ ਤਹਿਤ ਉਸੇ ਕਿਰਿਆ ਦੇ ਤਹਿਤ ਅਕਾਲੀ ਦਲ ਕਿਸ ਕੰਮ ਲਈ ਲੱਗਿਆ ਹੋਇਆ ਨਸ਼ਾ ਤਸਕਰ بچਾਓ ਭੇਮ ਪੰਜਾਬ ਦੇ ਅੰਦਰ ਨਸ਼ਿਆਂ ਦੇ ਸੌਦਾਗਰਾਂ ਦੀ ਰਖਿਆ ਕਿਵੇਂ ਕੀਤੀ ਜਾਣੀ ਆ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਕਾਨੂੰਨ ਦੇ ਰਾਜ ਨੂੰ ਤੋੜ ਲਾਂਗਾ ਮੈਂ ਪੰਜਾਬ ਦੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਚੀਫ ਜਸਟਿਸ ਸਾਹਿਬ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦਾ ਸਟ੍ਰਿਕਟ ਆਰਡਰ ਪਾਸ ਕੀਤਾ ਜਾਵੇ ਕਿਉਂਕਿ ਪੰਜਾਬ ਸਰਕਾਰ ਲੱਗੀ ਆ ਜੋ ਸੰਵਿਧਾਨ ਨੇ ਸਾਨੂੰ ਸ਼ਕਤੀਆਂ ਦਿੱਤੀਆਂ ਨੇਗੀਆਂ ਜੋ ਸਰਕਾਰ ਨੂੰ ਮੰਡੇਟ ਦਿੱਤਾਗਾ ਜੋ ਅੰਬੇਡਕਰ ਸਾਹਿਬ ਦੁਆਰਾ ਲਿਖੇ ਸੰਵਿਧਾਨ ਦੇ ਵਿੱਚ ਲਿਖਿਆਗਾ ਅਸੀਂ ਉਸ ਕਾਨੂੰਨ ਦੀ ਵਰਤੋਂ ਕਰਦੇ ਹੋਏ ਬਿਲਕੁਲ ਸਾਰਾ ਕਾਨੂੰਨ ਲਾਗੂ ਕਰ ਰਹਿਆਂ ਫਿਰ ਵੀ ਬਹਿਸ ਸਮਝਦਾਗਾ ਅੱਜ ਪੰਜਾਬ ਦੀ ਜੁਡੀਸ਼ਰੀ ਨੂੰ ਅੱਜ ਪੰਜਾਬ ਦੀਆਂ ਅਦਾਲਤਾਂ ਨੂੰ ਅਕਾਲੀ ਦਲ ਦੀ ਜਿਹੜੀ ਬਚੀ ਖੂਚੀ ਪਾਰਟੀ ਆ ਜਿਹੜੀ ਬਚੀ ਖੂਚੀ ਰਹਿੰਦ ਖੁੰਦਾ ਉਹ ਤੋਂ ਖਤਰਾ ਪੈਦਾ ਹੋ ਗਿਆ ਤਾਂ ਮੇਰੀ ਆਨਰੇਬਲ ਚੀਫ ਜਸਟਿਸ ਨੂੰ ਬੇਨਤੀ ਆ ਕਿ ਤੁਰੰਤ ਇਸ ਤਰ੍ਹਾਂ ਦੇ ਆਰਡਰ ਜਾਰੀ ਕੀਤੇ ਜਾਣ ਤਾਂ ਕਿ ਜਿਹੜੇ ਲੋਕ ਦੇਗੇ جڑے جی دمکا رہے جی لگاتار آپ خود دیکھ رہے کر رہے اور لگاتار اسی لگے ہوئے کسے قسم کس دا خطرہ پیدا نہیں دے مانگے ساری ڈیوٹی لائیا پھر بھی میں سمجھنا کہ ایک ایکسٹرا آڈر نے گی کی جاری کیے جان بہت بہت شکریہ تھینک ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਉਸ ਸਮੇਂ ਤੋਂ ਲੈ ਕੇ ਲਗਾਤਾਰ ਨਸ਼ਿਆਂ ਦੇ ਖਿਲਾਫ ਡਾਕ ਦੇ ਖਿਲਾਫ ਇੱਕ ਬਹੁਤ ਵੱਡੀ ਬਹਿਮ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੋ ਸੀਐਮ ਸਾਹਿਬ ਨੇ ਸ਼ੁਰੂ ਕੀਤੀ ਹੋਈ ਆ ਹੁਣ ਲਗਭਗ 10 ਮਹੀਨੇ ਪਹਿਲਾਂ ਜਦੋਂ ਇਸ ਬਹਿਮ ਨੂੰ ਯੁੱਧ ਦੇ ਵਿੱਚ ਤਬਦੀਲ ਕੀਤਾ ਯਾਨੀ ਇੱਕ ਆਖੰਤਮ ਲੜਾਈ ਤਬਦੀਲ ਕੀਤਾ ਔਰ ਉਸ ਤੋਂ ਬਾਅਦ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਮਹਮਾ ਉਹ ਬੈਸਮਝਦਾ ਯੂਰਡ ਦੇ ਲੈਵਲ ਤੇ ਸ਼ੁਰੂ ਹੋਈ